ਬਾਈ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ ਸਵੇਰੇ ਆਪਾਂ ਲਾਈਵ ਹੋਏ ਸੀ ਭਾਈ ਘਨੱਈਆ ਯੂਥ ਕਲੱਬ, ਤੁਹਾਨੂੰ ਪਤਾ ਹੀ ਆ ਕਿ ਆਪਣਾ ਫੇਸਬੁੱਕ ਤੇ ਪੇਜ ਬਣਿਆ ਹੋਇਆ ਤੇ ਆਪਣੇ ਸ਼ਹੀਦ ਭਗਤ ਸਿੰਘ ਨਗਰ ਫਰੀਦਕੋਟ ਵਿੱਚ ਆਪਣਾ ਕਲੱਬ ਚੱਲ ਰਿਹਾ ਜੀ। ਆਪਾਂ ਬੂਟਿਆਂ ਦੀ ਮਤਲਬ ਕਿ ਮੁਹਿੰਮ ਚਲਾਈ ਆ ਕਿ ਬੂਟੇ ਲਾ ਰਹੇ ਆ ਸਾਰੇ ਮਤਲਬ ਕਿ ਮਹੱਲੇ ਦੇ ਵਿੱਚ, ਤਾਂ ਤਾਂ ਕਿ ਵਧੀਆ ਮਹੱਲਾ ਵਧੀਆ ਲੱਗੇ। ਤੇ ਕੁਛ ਸਾਨੂੰ ਨਾ ਮਤਲਬ ਕਿ ਟਰੀ ਗਾਰਡ ਆਪਣੇ ਕੋਲੇ ਨਾ ਹੋਣ ਦੀ ਵਜ੍ਹਾ ਕਰਕੇ ਆਹ ਦੇਖ ਲਓ, ਆਹ ਮੁੰਡੇ ਆਪਣੇ ਮਤਲਬ ਕਿ ਕੁਝ ਕੰਡਿਆਲੀ ਝਾੜੀਆਂ ਜਿਹੜੀਆਂ ਕਿ ਪਸ਼ੂ ਨਾ ਕੋਈ ਖਾਵੇ ਉਹਨਾਂ ਨੂੰ, ਬੂਟਿਆਂ ਨੂੰ, ਤਾਂ ਕਰਕੇ ਸੇਫਟੀ ਵਾਸਤੇ ਤੇ ਬਾਈ ਜੀ ਇਹ ਕਰ ਰਹੇ ਆ, ਟਾਹਣੀਆਂ ਵੱਢ ਰਹੇ ਆ ਤਾਂ ਕਿ ਕੋਈ ਪਸ਼ੂਆਂ ਤੋਂ ਆਪਣੇ ਬੂਟੇ ਬਚ ਸਕਣ। ਤੇ ਆਪਣੇ ਆ ਤੁਹਾਨੂੰ ਦਿਖਾਉਂਦੇ ਆ ਜਿਹੜੇ ਇਹਨਾਂ ਨੇ ਕਾਫੀ ਮਤਲਬ ਕਿ ਕੰਡੇ ਕਾਫੀ ਲਾਏ ਆ, ਮੁੰਡਿਆਂ ਦੇ ਕਾਫੀ ਕੰਡੇ ਵੀ ਵੱਜੇ ਆ, ਪਰ ਫਿਰ ਵੀ ਇਹਨਾਂ ਨੇ ਬਹੁਤ ਮਿਹਨਤ ਕੀਤੀ ਆ ਬਾਈ ਜੀ, ਇਹਨਾਂ ਦੀ ਮਿਹਨਤ ਨੂੰ ਸਲੂਟ ਆ। ਤੇ ਬਾਕੀ ਵੱਧ ਤੋਂ ਵੱਧ ਬਾਈ ਜੀ ਫੇਸਬੁੱਕ ਤੇ ਆਪਣਾ ਪੇਜ ਵੀ ਲਾਈਕ ਕਰੋ, ਤੇ ਜੇ ਕੋਈ ਵੀਰ ਆਪਣਾ ਬਾਈ ਜੀ ਆਪਣੀ ਸਹਾਇਤਾ ਕੋਈ ਕਰ ਸਕੇ ਕਲੱਬ ਦੀ ਵੀ, ਮਤਲਬ ਕਿ ਕੋਈ ਆਪਣੇ ਟਰੀ ਗਾਰਡਾਂ ਦੀ ਸਹਾਇਤਾ ਕਰ ਸਕੇ ਵੀ ਕਲੱਬ ਨੂੰ। ਆ ਦੇਖੋ, ਆ ਸਾਰੇ ਕੰਡੇ ਇਹਨਾਂ ਨੇ ਵੱਢੇ ਆ, ਇਹ ਆਪਾਂ ਚਾਲੀ ਤੋਂ ਪੰਜਾਹ ਬੂਟੇ ਅੱਜ ਲਾਉਣੇ ਆ ਜੀ ਸਟੇਸ਼ਨ ਦੇ ਬਿਲਕੁਲ ਸਾਹਮਣੇ ਮਹੱਲੇ ਦੇ ਵਿੱਚ, ਤਾਂ ਕਿ ਮਹੱਲੇ ਦੀ ਦਿੱਖ ਵੀ ਵਧੀਆ ਬਣ ਸਕੇ ਤੇ ਆਪਣੇ ਵਾਤਾਵਰਨ ਨੂੰ ਵੀ। ਹਾਂ ਹਾਂ ਬਾਈ ਜੀ, ਉਹ ਤੁਹਾਨੂੰ ਦਿਖਾਉਂਦੇ ਆ, ਕਾਫੀ ਮੁੰਡੇ ਆ ਉਧਰ ਪਰਾਂ ਵੀ ਵੱਢ ਰਹੇ ਆ। ਤੇ ਅੱਜ ਅੱਜ ਮੀਂਹ ਵੀ ਪੈ ਰਿਹਾ ਸੀ ਕਾਫੀ, ਤੇ ਅਸੀਂ ਪਹਿਲਾਂ ਤਾਂ ਸੋਚਿਆ ਸੀਗਾ ਚਲੋ ਕੋਈ ਗੱਲ ਨਹੀਂ ਵੀ ਕੰਮ ਜਿਹੜਾ ਕਰਨਾ ਅੱਜ ਨੇਪਰੇ ਚਾੜੀਏ, ਐਤਵਾਰ ਦਾ ਦਿਨ ਆ ਬਾਈ ਜੀ, ਛੁੱਟੀ ਦਾ ਦਿਨ ਸੀਗਾ। ਤੇ ਆਹ ਸਾਰੇ ਮੁੰਡਿਆਂ ਨੇ ਟਾਈਮ ਕੱਢਿਆ ਬਾਈ, ਇਹਨਾਂ ਦਾ ਬਹੁਤ ਧੰਨਵਾਦ ਆ। ਆਹ ਦੇਖੋ ਬਾਈ ਜੀ, ਆਪਣਾ ਵਿਸ਼ਾਲ ਵੀਰ ਬਹੁਤ ਮਿਹਨਤ ਕਰ ਰਿਹਾ, ਤੇ ਆਪਣਾ ਰਾਜਾ, ਆ ਰਾਜੇ ਵੀਰ ਦਾ ਬਹੁਤ ਧੰਨਵਾਦ ਆ। ਆ ਸਾਰੀਆਂ ਬਾਈ ਜੀ ਆਪਾਂ ਵੱਢਣੀਆਂ ਨੇ ਕੰਡਿਆਲੀ ਝਾੜੀਆਂ ਜਿਹੜੀਆਂ।
ਇੱਕ ਚ ਲੱਗ ਰਿਹਾ ਇੱਧਰ ਲਈ।
ਸ਼ੇਅਰ ਕਰ ਦਿਓ, ਨਾਲੇ
ਬਹੁਤ ਬਹੁਤਾ ਬਹੁਤ ਛੱਡ ਦੇ, ਟੁੱਟ ਗਈ ਆ।
ਸ਼ੇਅਰ ਕਰੋ।
ਵਾਹ, ਸਾਲੇ ਹੁਣ ਸਹੀ ਹੋਈ ਅੱਗੇ ਜਾ ਕੇ ਨਾ, ਹੁਣ ਹੱਥ ਬਹਿਣ ਲੱਗਾ। ਇੱਕ ਆਹ ਵੱਢ ਦੇ, ਸਿੱਧੀ ਟਾਹਣੀ ਆ ਮੈਂ। ਹਾਂ, ਇਹ ਨਹੀਂ, ਅੱਗੇ ਵਾਲੀ, ਅੱਗੇ ਵਾਲੀ ਵੱਢਣੀ।
ਹਾਂ ਬਾਈ ਜੀ, ਜੇ ਕੋਈ ਵੀਰ, ਕਈ ਆਪਣੇ ਵੀਰ ਹੁੰਦੇ ਆ ਚਲੋ ਟਾਈਮ ਨਹੀਂ ਦੇ ਸਕਦੇ, ਪਰ ਉਹ ਆਪਣੇ ਭਰਾ ਨਾ ਆਪਣੇ ਕੁਝ ਫੰਡ ਦੇ ਨਾਲ ਆਪਾਂ ਨੂੰ ਟਰੀ ਗਾਰਡ ਜ਼ਰੂਰ ਲੈ ਕੇ ਦੇ ਸਕਦੇ ਆ। ਜੇ ਕੋਈ ਭਰਾ ਆਪਣਾ ਹੋਵੇ ਮਤਲਬ ਕਿ ਵੀ ਜਿਹੜਾ ਆਪਾਂ ਨੂੰ ਟਰੀ ਗਾਰਡ ਦੀ ਸੇਵਾ ਕਰ ਸਕਦਾ, ਤਾਂ ਉਹ ਮੇਰਾ ਵੀਰ ਜ਼ਰੂਰ, ਉਹਦਾ ਬਹੁਤ ਧੰਨਵਾਦ ਹੋਊਗਾ। ਆਪਾਂ ਨੂੰ ਮੈਸੇਜ ਕਰ ਸਕਦਾ ਪੇਜ ਤੇ, ਭਾਈ ਘਨੱਈਆ ਯੂਥ ਕਲੱਬ ਦੇ ਫੇਸਬੁੱਕ ਤੇ ਪੇਜ ਬਣਿਆ ਬਾਈ ਜੀ ਆਪਣਾ, ਤੇ ਜਾਂ ਆਪਣਾ ਨੰਬਰ ਹੈਗਾ ਵੀਰ ਦਾ ਗੁਰਪ੍ਰੀਤ ਸਿੰਘ ਦਾ, ਉਹਦੇ ਨਾਲ ਕੰਟੈਕਟ ਕਰ ਸਕਦਾ। ਨੰਬਰ ਹੈਗਾ ਜੀ ਨੜਿਨਵੇਂ ਇੱਕ ਉਨਾਹਠ ਜ਼ੀਰੋ ਇਕਵੰਜਾ ਸੰਤਾਲੀ ਬਾਈ ਜੀ, ਉਸ ਤੇ ਸੰਪਰਕ ਕਰ ਸਕਦੇ ਹੋ। ਮੈਨੂੰ ਪਤਾ ਵੀ ਲੋਕਾਂ ਦੀ ਕਮੀ ਨਹੀਂ ਹੈਗੀ ਜਿਹੜੇ ਸੇਵਾ ਕਰਨਾ ਚਾਹੁੰਦੇ ਆ, ਪਰ ਉਹਨਾਂ ਤੱਕ ਕਈ ਵਾਰੀ ਮੈਸੇਜ ਨਹੀਂ ਪਹੁੰਚਦਾ। ਤਾਂ ਮੇਰੇ ਵੀਰ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਸਾਡੇ ਕਲੱਬ ਬਾਰੇ ਮਤਲਬ ਕਿ ਜੋ ਵੀ ਵੀਰ ਕੋਈ ਸੇਵਾ ਕਰ ਸਕਦਾ, ਜਿੱਦਾਂ ਟਰੀ ਗਾਰਡ ਦੀ ਜਾਂ ਕਿਸੇ,
ਬਾਬਾ ਬਾਬਾ ਹੁਣ ਇਹਨੂੰ ਕਿਹੜਾ ਨਹੀਂ ਕੱਟਿਆ।
ਮਤਲਬ ਕਿ ਅਸੀਂ ਮਹੱਲੇ ਦੇ ਵਿੱਚ ਕਈ ਜਗ੍ਹਾ ਸਲੋਗਨ ਵੀ ਲਿਖਾਏ ਆ, ਬੜੀ ਖੁਸ਼ੀ ਹੁੰਦੀ ਕਈ ਵਾਰੀ ਵੀ ਹਾਂ ਵੀ ਅਸੀਂ ਆਹ ਵਧੀਆ ਵਧੀਆ ਕੰਮ ਕੀਤੇ ਆ। ਤੇ ਆਹ ਦੇਖੋ, ਆਹ ਵੀਰ ਆਪਣਾ ਇਹ ਵੀ ਵੱਢ ਰਿਹਾ। ਇਹਨੂੰ ਨੱਪ ਲਓ ਥੋੜਾ ਜਿਹਾ ਨਾ, ਪੈਰ ਨਾਲ ਨੱਪ ਲਾ ਹੈਪੀ ਬਈ। ਅੱਜ ਐਤਵਾਰ ਦਾ ਦਿਨ ਆ, ਅਸੀਂ ਕਿਹਾ ਵੀ ਕੋਈ ਨਾ ਕੋਈ ਐਕਟੀਵਿਟੀ ਪਾਈ ਜਾਵੇ। ਆਹ ਰੋਜ ਵੀਰ ਦਾ ਵੀ ਬਹੁਤ ਧੰਨਵਾਦ ਆ। ਵੱਢਿਆ ਗਿਆ ਸਾਰਾ?
ਬਸ ਛੱਡ ਦੇ, ਉੱਥੇ ਲਾ ਦਾਂ।
ਹਾਂ, ਇਹਨੂੰ ਇਹਨੂੰ ਆਹ ਜਿਹੜਾ ਛੋਟੇ ਆ ਨਾ, ਇਹਦੇ ਵੱਡੇ ਉੱਤੇ ਪਾ ਲਓ, ਫਿਰ ਖਿੱਚ ਕੇ ਲਈ ਜਾਵਾਂਗੇ।
ਇੱਥੇ ਲੈ ਸਾਹ। ਬਸ ਤੂੰ ਅਗਲੇ।
ਹਾਂ ਬਾਈ ਜੀ, ਬਾਕੀ ਅਸੀਂ ਆ ਥੋੜੇ ਕੁਛ ਹੀ ਸਮੇਂ ਬਾਅਦ, ਘੰਟੇ ਕੇ ਬਾਅਦ ਲਾਈਵ ਹੋਵਾਂਗੇ ਬਾਈ ਜੀ। ਤੇ ਜਦੋਂ ਬੂਟੇ ਲਾਉਣ ਲੱਗੇ ਬਾਈ ਜੀ, ਉਸ ਟਾਈਮ ਵੀ ਲਾਈਵ ਹੋਵਾਂਗੇ। ਤੇ ਜੇ ਬਾਈ ਮੈਂ ਅਸੀਂ ਬੇਨਤੀ ਕਰਦੇ ਹਾਂ, ਜੇ ਕੋਈ ਸਾਡੇ ਕਲੱਬ ਦੀ ਕੋਈ ਸਹਾਇਤਾ ਕਰ ਸਕਦਾ, ਮਤਲਬ ਕਿ ਕੋਈ ਟਰੀ ਗਾਰਡ ਸਾਡੇ ਕਲੱਬ ਨੂੰ ਮਤਲਬ ਕਿ ਮੁਹੱਈਆ ਕਰਵਾ ਸਕਦਾ, ਉਹ ਵੀਰ ਦਾ ਬਹੁਤ ਧੰਨਵਾਦ ਹੋਊਗਾ। ਤੇ ਵੀਰ ਜੀ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਵੀਡੀਓ ਨੂੰ, ਤਾਂ ਜੋ ਇਹ ਵੀਡੀਓ ਜਿਹੜੀ ਇਹ ਪਹੁੰਚ ਸਕੇ, ਮਤਲਬ ਕਿ ਉਹਨਾਂ ਵੀਰਾਂ ਕੋਲੇ ਪਹੁੰਚ ਸਕੇ ਜਿਹੜੇ ਸਾਡੀ ਕੋਈ ਸਹਾਇਤਾ ਕਰ ਸਕਦੇ ਆ। ਉਹਨਾਂ ਵੀਰਾਂ ਦਾ ਬਹੁਤ ਧੰਨਵਾਦ ਹੋਊਗਾ ਜਿਹੜੇ ਇਸ ਵੀਰ ਨੂੰ ਇਸ ਵੀਡੀਓ ਨੂੰ ਸ਼ੇਅਰ ਕਰਨਗੇ। ਬਾਕੀ ਅਸੀਂ ਕਰਦਾ ਵੀ ਬੰਦ। ਤੇ ਬਾਕੀ ਅਸੀਂ ਬਾਈ ਜੀ ਘੰਟੇ ਬਾਅਦ ਲਾਈਵ ਹੁੰਨੇ ਆ ਤੇ ਉਦੋਂ ਬੂਟੇ ਲਾਵਾਂਗੇ, ਆਪਣੇ ਹੋਰ ਵੀ ਵੀਰ ਹੋਣਗੇ ਉਸ ਟਾਈਮ ਤੇ ਤੁਹਾਨੂੰ ਉਹਨਾਂ ਨਾਲ ਮਿਲਾਵਾਂਗੇ। ਬਾਕੀ ਬਾਈ ਜੀ, ਇੱਕ ਆਪਣਾ ਪੇਜ ਆ ਭਾਈ ਘਨੱਈਆ ਯੂਥ ਕਲੱਬ, ਜਿਸ ਕਲੱਬ ਤੇ ਤੁਹਾਨੂੰ ਪਤਾ ਆਪਾਂ ਲਾਈਵ ਹੋਏ ਆ, ਤੇ ਉਸ ਕਲੱਬ ਨੂੰ ਵੱਧ ਤੋਂ ਵੱਧ ਉਸ ਪੇਜ ਨੂੰ ਮਤਲਬ ਕਿ ਲਾਈਕ ਕਰੋ ਤੇ ਆ ਵੀਡੀਓ ਨੂੰ ਬਾਈ ਜੀ ਸ਼ੇਅਰ ਕਰੋ। ਬਾਈ ਜੀ ਧੰਨਵਾਦ ਸਾਰੇ ਵੀਰਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰੀ ਬੰਦ।